ਅਸੀਂ ਸਾਰੇ ਭਰਾ ਇਸ ਵੇਲੇ ਫੋੜੀਜ਼ ਹਸਪੀਟਲ 'ਚ ਖੜੇ ਆਂ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਰਹੀ ਹੈ ਇਸ ਬੇਨਤੀ ਨੂੰ ਬਹੁਤ ਗੰਭੀਰਤਾ ਨਾਲ ਸੀਰੀਅਸਲੀ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰ ਲੱਗੇ ਆ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਸੰਗਤ ਰੂਪ ਦੇ ਵਿੱਚ ਤੁਸੀਂ ਸਾਰੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਵਿਚਾਰਨਾ। ਅਸੀਂ ਨੂੰ ਪਤਾ ਸਾਰਿਆਂ ਨੂੰ ਕਿ ਜੋ ਹੁਣ ਤੱਕ 4 ਦਿਨ ਦਾ ਸਫਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਇੱਥੇ ਤੱਕ ਆਇਆ ਹੈ। ਪਰ ਅੱਜ ਬਹੁਤ ਲੋੜ ਹੈ। ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ। ਤੇ ਸੰਗਤ ਰੂਪ ਵਿੱਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਇੱਕ ਜੀਵਨ ਦੇ ਦੇ। ਤੇ ਬਾਕੀ ਜਿਹੜੇ ਸੱਜਣ ਹੋਰ ਅੱਗੇ ਜਾਣਾ ਚਾਹੁੰਦੇ ਆ ਅੱਜ ਦੀ ਰਾਤ ਅੱਜ ਦੀ ساری ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਵੀ ਬਾਣੀ ਚੋਂ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਵੀ ਧਰਮ ਦਾ ਕੋਈ ਮੰਦਰ ਚ ਬੈ ਕੇ ਕੋਈ ਆਪਣੀ ਅਰਦਾਸ ਕਰਨਾ ਚਾਹੁੰਦਾ ਹੈ ਕੋਈ ਮੁਸਲਮਾਨ ਭਰਾ ਸਾਡਾ ਫਿਰ ਵਾਸਤੇ ਚ ਬੈ ਕੇ ਕੁਝ ਵੀ ਕਰਨਾ ਚਾਹੁੰਦਾ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਧੀ ਰਾਤ ਲੈ ਕੇ ਲਾ ਦਿਓ ਸੋ ਤੁਹਾਡੇ ਇਕੱਲੇ ਇਕੱਲੇ ਦੀ ਦੁਆ ਹੈ ਜਿਹੜੀ ਸਾਨੂੰ ਪੂਰਾ ਚੰਗੀ ਆ ਕੇ ਸਵੇਰ ਤੱਕ ਡਾਕਟਰ ਕੋਲ ਚੰਗਾ ਸੁਨੇਹਾ ਦੇ ਲਈ ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦੇ ਚੰਗਾ ਸਾਡਾ ਪੰਜਾਬ ਸਤਿ ਸ਼੍ਰੀ ਅਕਾਲ